ਤੁਧ ਭਗਵੰਤਾ। ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ। ਇਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਇਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਸੰਤ ਪਿਆਰੇ ਜੀ। ਤ੍ਰਿਖਾ ਨ ਉਤਰੈ ਸ਼ਾਂਤ ਨ ਆਵੈ, ਬਿਨ ਦਰਸ਼ਨ ਸੰਤ ਪਿਆਰੇ ਜੀਓ, ਬਿਨ ਦਰਸ਼ਨ ਸੰਤ ਪਿਆਰੇ ਜੀ। ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ। ਹੁਣ ਕਦ ਮਿਲੀਐ ਪ੍ਰੈ ਤੁਧ ਭਗਵੰਤਾ। ਇਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਇਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਵਾਹਿਗੁਰੂ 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 ਵਾਹਿਗੁਰੂ। ਹੋ ਰਹਿ ਨਾ ਸਕਾ ਬਿਨ ਦੇਖੇ ਪ੍ਰੀਤਮਾ, ਹੋ ਰਹਿ ਨਾ ਸਕਾ ਬਿਨ ਦੇਖੇ ਪ੍ਰੀਤਮਾ। ਮੈਂ ਨੀਰ ਵਹੈ ਚੱਲੈ ਜੀਉ, ਰਹਿ ਨਾ ਸਕਾ ਬਿਨ ਦੇਖੇ ਪ੍ਰੀਤਮਾ। ਵਾਹਿਗੁਰੂ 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 ਵਾਹਿਗੁਰੂ। ਧੰਨ ਸੁਦੇਸ ਜਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀਓ, ਸੱਜਣ ਮੀਤ ਮੁਰਾਰੇ ਜੀਓ। ਹੋ ਕੋਲੇ ਜੋ ਕੋਲ ਕਮਾਈ ਗੁਰ ਸੱਜਣ ਮੀਤ ਮੁਰਾਰੇ ਜੀਓ, ਸੱਜਣ ਮੀਤ ਮੁਰਾਰੇ ਜੀਓ। ਤੇਰਾ ਮੁਖ ਸੁਹਾਵਾ ਜੀਓ, ਸਹਜ ਤੁਨ ਬਾਣੀ। ਚਿਰ ਹੋਆ ਦੇਖੇ ਸਾਰੰਗ ਪਾਣੀ। ਹੋ ਕੋਲੇ ਜੋ ਕੋਲ ਕਮਾਈ ਗੁਰ ਸੱਜਣ ਮੀਤ ਮੁਰਾਰੇ ਜੀਓ, ਸੱਜਣ ਮੀਤ ਮੁਰਾਰੇ ਜੀਓ। ਹੁਣ ਕਦ ਮਿਲਿਐ ਪ੍ਰੈ ਤੁਧ ਭਗਵੰਤਾ, ਹੁਣ ਕਦ ਮਿਲਿਐ ਪ੍ਰੈ ਤੁਧ ਭਗਵੰਤਾ। ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ, ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ।
ਭਾਗ ਹੁਆ ਗੁਰ ਸੰਤ ਮਿਲਾਇਆ, ਪ੍ਰਭ ਅਬਿਨਾਸੀ ਕਰ ਮੈਂ ਪਾਇਆ, ਪ੍ਰਭ ਅਬਿਨਾਸੀ ਕਰ ਮੈਂ ਪਾਇਆ। ਸੇਵ ਕਰੀ ਪਲ ਚਸਾਨ ਵਿਛੜ ਜਨ, ਨਾਨਕ ਦਾਸ ਤੁਮਾਰੇ ਜੀਓ, ਨਾਨਕ ਦਾਸ ਤੁਮਾਰੇ ਜੀਓ। ਹੋ ਕੋਲੀ ਜੋ ਕੋਲ ਕੁਮਾਈ ਜਨ, ਨਾਨਕ ਦਾਸ ਤੁਮਾਰੇ ਜੀਓ, ਨਾਨਕ ਦਾਸ ਤੁਮਾਰੇ ਜੀ। ਹੁਣ ਕਦ ਮਿਲਿਐ ਪ੍ਰੈ ਤੁਧ ਭਗਵੰਤਾ, ਹੁਣ ਕਦ ਮਿਲਿਐ ਪ੍ਰੈ ਤੁਧ ਭਗਵੰਤਾ। ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ, ਇੱਕ ਘੜੀ ਨਾ ਮਿਲਤੇ ਤਾਂ ਕਲ ਜੁਗ ਹੋਤਾ। ਵਾਹਿਗੁਰੂ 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 ਜਪੋ ਵਾਹਿਗੁਰੂ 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 ਵਾਹਿਗੁਰੂ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਤੋਏ ਤੋਏ ਪੀਵਾ। ਜਪੋ ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਤੋਏ ਤੋਏ ਪੀਵਾ। ਗੁਰ ਮੇਰੇ ਪ੍ਰਾਣ ਸਤਿਗੁਰ ਮੇਰੇ ਰਾ, ਗੁਰ ਮੇਰੇ ਪ੍ਰਾਣ ਸਤਿਗੁਰ ਮੇਰੇ ਰਾ। ਗੁਰ ਕਾ ਦਰਸ਼ਨ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਤੋਏ ਤੋਏ ਪੀਵਾ। ਵਾਹਿਗੁਰੂ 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 ਜਪੋ ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਭਾਈ ਜੱਸਾ ਸਿੰਘ ਜੀ ਉਹ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ, ਜੋ ਰੋਜ਼ਾਨਾ ਹੀ ਹਾਜ਼ਰ ਹੁੰਦੇ ਹਨ ਇਸ ਜੋ ਟਾਵਰ ਮੋਰਚਾ ਸਮਾਣੇ ਵਿਖੇ। ਭਾਈ ਸਾਹਿਬ ਜੀ ਨੂੰ ਬੇਨਤੀ ਹੈ ਕਿ ਇੱਕ ਸ਼ਬਦ ਦੀ ਹਾਜ਼ਰੀ ਆਪ ਸੰਗਤਾਂ ਦੇ ਨਾਲ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਲੋਂਦਾ ਹੀ ਨਹੀਂ, ਸਪੀਕਰ ਹੀ ਨਹੀਂ ਖਲੋਂਦਾ। ਵਾਹਿਗੁਰੂ ਜੀਓ। ਬਿਨ ਸਤਿਗੁਰ ਸੇਵੇ ਬਹੁਤਾ ਦੁਖ ਲਾਗਾ, ਜੁਗ ਚਾਰੇ ਫਰਮਾਈ। ਹਮ ਦੀਨ ਤੁਮ ਜੁਗ ਜੁਗ ਦਾਤੇ, ਸਬਦੇ ਦੇਹ ਬੁਝਾਈ। ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ, ਤੂੰ ਮਨ ਵਸਿਆ ਲਾਗੈ ਨ ਦੁਖਾ।
ਤੂੰ ਮਨ ਵਸਿਆ ਲਾਗੈ ਨਾ ਦੁਖਾ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਤੂੰ ਮਨ ਵਸਿਆ ਲਾਗੈ ਨਾ ਦੁਖਾ। ਤੂੰ ਮਨ ਵਸਿਆ ਲਾਗੈ ਨਾ ਦੁਖਾ। ਤੂੰ ਮੇਰੋ ਪਿਆਰੋ। ਨੌ ਨਿਧ ਤੇਰੇ ਸਗਲ ਨਿਧਾਨ। ਨੌ ਨਿਧ ਤੇਰੇ ਸਗਲ ਨਿਧਾਨ। ਇੱਛਾ ਪੂਰਕ ਰਖੈ ਨਿਧਾਨ। ਨੌ ਨਿਧ ਤੇਰੇ ਸਗਲ ਨਿਧਾਨ। ਇੱਛਾ ਪੂਰਕ ਰਖੈ ਨਿਧਾਨ। ਇੱਛਾ ਪੂਰਕ ਰਖੈ ਨਿਧਾਨ। ਇੱਛਾ ਪੂਰਕ ਰਖੈ ਨਿਧਾਨ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਤੂੰ ਮਨ ਵਸਿਆ ਲਾਗੈ ਨਾ ਦੁਖਾ। ਤੂੰ ਮਨ ਵਸਿਆ ਲਾਗੈ ਨਾ ਦੁਖਾ। ਤੂੰ ਮੇਰੋ ਪਿਆਰੋ। ਜਾਂ ਤੁਧ ਪਾਵੈ ਤਾਂ ਹਰ ਗੁਣ ਗਾਓ। ਜਾਂ ਤੁਧ ਪਾਵੈ ਤਾਂ ਹਰ ਗੁਣ ਗਾਓ। ਤੇਰੇ ਘਰ ਸਦਾ ਸਦਾ ਹੈ ਨਿਆਓ। ਜਾਂ ਤੁਧ ਪਾਵੈ ਤਾਂ ਹਰ ਗੁਣ ਗਾਓ। ਤੇਰੇ ਘਰ ਸਦਾ ਸਦਾ ਹੈ ਨਿਆਓ। ਤੇਰੇ ਘਰ ਸਦਾ ਸਦਾ ਹੈ ਨਿਆਓ। ਤੇਰੇ ਘਰ ਸਦਾ ਸਦਾ ਹੈ ਨਿਆਓ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਤੂੰ ਮਨ ਵਸਿਆ ਲਾਗੈ ਨਾ ਦੁਖਾ। ਤੂੰ ਮਨ ਵਸਿਆ ਲਾਗੈ ਨਾ ਦੁਖਾ। ਤੂੰ ਮੇਰੋ ਪਿਆਰੋ। ਜੋ ਤੂੰ ਕਰੈ ਸੋਈ ਪਰਵਾਨ। ਜੋ ਤੂੰ ਕਰੈ ਸੋਈ ਪਰਵਾਨ। ਸਾਚੇ ਸਾਹਿਬ ਤੇਰਾ ਸੱਚ ਫੁਰਮਾਨ। ਜੋ ਤੂੰ ਕਰੈ ਸੋਈ ਪਰਵਾਨ। ਸਾਚੇ ਸਾਹਿਬ ਤੇਰਾ ਸੱਚ ਫੁਰਮਾਨ। ਸਾਚੇ ਸਾਹਿਬ ਤੇਰਾ ਸੱਚ ਫੁਰਮਾਨ। ਸਾਚੇ ਸਾਹਿਬ ਤੇਰਾ ਸੱਚ ਫੁਰਮਾਨ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਤੂੰ ਮੇਰੋ ਪਿਆਰੋ ਤਾਂ ਕੈਸੀ ਭੂਖਾ। ਤੂੰ ਮਨ ਵਸਿਆ ਲਾਗੈ ਨਾ ਦੁਖਾ। ਤੂੰ ਮਨ ਵਸਿਆ ਲਾਗੈ ਨਾ ਦੁਖਾ। ਤੂੰ ਪਿਆਰੋ। ਸਾਚੇ ਸਾਹਿਬ ਅਲਖ ਅਭੇਵ, ਸਾਚੇ ਸਾਹਿਬ ਅਲਖ ਅਭੇਵ, ਨਾਨਕ ਲਾਇਆ ਲਾਗਾ ਸੇਵ। ਸਾਚੇ ਸਾਹਿਬ ਅਲਖ ਅਭੇਵ, ਨਾਨਕ ਲਾਇਆ ਲਾਗਾ ਸੇਵ। ਨਾਨਕ ਲਾਇਆ ਲਾਗਾ ਸੇਵ। ਨਾਨਕ ਲਾਇਆ ਲਾਗਾ ਸੇਵ। ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ, ਤੂੰ ਮਨ ਵਸਿਆ ਲਾਗੈ ਨਾ ਦੂਖਾ, ਤੂੰ ਮਨ ਵਸਿਆ ਲਾਗੈ ਨਾ ਦੂਖਾ। ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ, ਤੂੰ ਮੇਰੋ ਪਿਆਰੋ ਤਾ ਕੈਸੀ ਭੂਖਾ, ਤੂੰ ਮਨ ਵਸਿਆ ਲਾਗੈ ਨਾ ਦੁਖਾ, ਲਾਗੈ ਨਾ ਦੁਖਾ, ਲਾਗੈ ਨਾ ਦੁਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ। ਧੰਨ ਧੰਨ ਭਗਤ ਕਬੀਰ ਜੀ, ਜਿਨ੍ਹਾਂ ਦਾ ਅੱਜ ਜਨਮ ਦਿਹਾੜਾ ਹੈ, ਆਗਮਨ ਦਿਵਸ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚ ਸੰਤ ਕਬੀਰ ਜੀ ਕਹਿੰਦੇ ਨੇ ਕਿ ਕੋਈ ਬਹੁਤੀ ਚਿੰਤਾ ਕਰਨ ਦੀ ਲੋੜ ਨਹੀਂ ਆ ਕਿ ਰੱਬ ਕਦੋਂ ਮਿਲੇਗਾ, ਕਿੰਨਾ ਸਮਾਂ ਲੱਗੇਗਾ, ਕਿੰਨੀ ਬੰਦਗੀ ਕਰਨੀ ਪਏਗੀ। ਕਹਿੰਦੇ ਰੱਬ ਤੇ ਪਿੱਛੇ ਪਿੱਛੇ ਫਿਰਦਾ ਵਾ। ਰੱਬ ਕਿਹਦੇ ਪਿੱਛੇ ਪਿੱਛੇ ਫਿਰਦਾ ਹੈ? ਸੰਤ ਕਬੀਰ ਜੀ ਕਹਿੰਦੇ ਨੇ, ਕਬੀਰ ਮਨ ਨਿਰਮਲ ਭਇਆ ਜੈਸੇ ਗੰਗਾ ਨੀਰ, ਪਾਛੋ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਇੱਕ ਵਾਰੀ ਕਬੀਰ ਸ਼ਬਦ ਭਗਤ ਕਬੀਰ ਜੀ ਦਾ ਨਾਮ ਆ, ਦੂਸਰੀ ਵਾਰੀ ਕਬੀਰ ਸ਼ਬਦ ਜਿਹੜਾ ਹੈ ਵੱਡਾ ਹੈ। ਕਬੀਰ ਵੱਡੇ ਨੂੰ ਵੀ ਕਿਹਾ ਜਾਂਦਾ ਹੈ। ਕਹਿੰਦੇ ਵੀ ਤੁਸੀਂ ਵੱਡੇ ਹੋ। ਕੌਣ ਵੱਡਾ ਹੈ? ਜਿਹਦਾ ਮਨ ਨਿਰਮਲ ਹੋ ਗਿਆ। ਤੇ ਜਿਹਦਾ ਨਿਰਮਲ ਮਨ ਹੋ ਗਿਆ, ਜਿਵੇਂ ਜਿਵੇਂ ਗੰਗਾ ਦਾ ਨੀਰ ਹੈ, ਗੰਗਾ ਦਾ ਜਲ ਨਿਰਮਲ ਜਿਵੇਂ, ਇਸ ਤਰ੍ਹਾਂ ਮਨ ਨਿਰਮਲ ਹੋ ਗਿਆ ਤੇ ਰੱਬ ਵੀ ਉਹਦੇ ਪਿੱਛੇ ਪਿੱਛੇ ਫਿਰਦਾ। ਸੋ ਇਹ ਵੱਡੀ ਬਖਸ਼ਿਸ਼ ਅੱਜ ਭਾਈ ਗੁਰਜੀਤ ਸਿੰਘ ਜੀ ਖਾਲਸਾ। ਮੈਂ ਸੁਣਿਆ ਸੀ ਕਿ ਭਗਤ ਧੰਨਾ ਜੀ ਨੇ ਰੱਬ ਨੂੰ ਪਾਲਿਆ ਸੀ। ਭਗਤ ਧੰਨਾ ਜੀ ਦੀ ਇੱਕ ਜਿੱਦ ਸੀ ਕਿ ਪਰਮੇਸ਼ਰ ਮੈਨੂੰ ਮਿਲੇ, ਤੇ ਬੈਠ ਗਿਆ, ਤੇ ਇਹ ਵੀ ਆਉਂਦਾ ਕਿ ਪੱਥਰਾਂ ਵਿੱਚੋਂ ਰੱਬ ਮਿਲ ਗਿਆ। ਸੋ ਇੱਥੇ ਤੇ ਜਿਨ੍ਹਾਂ ਨੇ ਪ੍ਰਗਟ ਸਾਖਸ਼ਾਤ ਕੀਤਾ ਹੈ, ਉਹਨਾਂ ਦੀ ਬਾਣੀ ਹੈ ਤੇ ਬਾਹੋ ਬਾਹੋ ਬਾਣੀ ਨਿਰੰਕਾਰ ਹੈ ਤਿਸ ਜੇਵਡ ਅਵਰ ਨ ਕੋਇ। ਉਸ ਬਾਣੀ ਨੂੰ, ਜਿਸ ਬਾਣੀ ਸਭਨਾਂ ਦੀ।